ਕੀ ਹਾਲ ਨੇ ਪੰਜਾਬੀਓ, ਹੋਰ ਠੀਕ ਹੋ? ਤੇ ਮੰਡੀਆਂ ਬਾਈ ਸਰਕਾਰਾਂ ਲੱਗਣ ਨਹੀਂ ਦੇ ਰਹੀਆਂ, ਤੇ ਆਪਾਂ ਜਿੰਨੀ ਕੁ ਸਹਿਯੋਗ ਹੁੰਦਾ ਤੁਹਾਡਾ ਆਪਾਂ ਕਰਦੇ ਹਾਂ। ਤੁਹਾਡੇ ਵਾਸਤੇ ਨਵੇਂ ਨਵੇਂ ਜਾਨਵਰ ਭਾਲ ਕੇ ਲੈ ਕੇ ਆਉਂਦੇ ਹਾਂ ਵੇਚਣ ਵਾਸਤੇ, ਖਰੀਦਣ ਵਾਸਤੇ। ਤੇ ਜਿਹੜੇ ਬੰਦੇ ਆਪਣੇ ਫੇਸਬੁੱਕ ਪੇਜ ਤੇ ਨਵੇਂ ਆ, ਉਹ ਫੇਸਬੁੱਕ ਪੇਜ ਫੋਲੋ ਕਰ ਲਓ। YouTube ਤੇ ਵੀਡੀਓ ਦੇਖਣ ਵਾਲੇ ਸਾਰੇ ਵੀਰ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਬਾਈ ਵੀਡੀਓ ਬਹੁਤ ਜਾਣੇ ਦੇਖ ਲੈਂਦੇ ਹੋ ਤੇ ਕਈ ਵੀਰ ਭਰਾ ਫੋਲੋ ਸਬਸਕ੍ਰਾਈਬ ਨਹੀਂ ਕਰਦੇ, ਤੇ ਬਾਈ ਬਣ ਕੇ ਕਰ ਲਿਆ ਕਰੋ, ਸਾਨੂੰ ਵਧੀਆ ਲੱਗਦਾ ਬਾਈ। ਹੁਣ ਸਰਕਾਰਾਂ ਤਾਂ ਆਪਣੇ ਖਿਲਾਫ ਹੋਈਆਂ ਹੀ ਆ, ਤੁਸੀਂ ਸਾਨੂੰ ਸਪੋਰਟ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਫੋਲੋ ਕਰਿਆ ਕਰੋ, ਤੇ ਜਿਹੜੀਆਂ ਆਪਾਂ ਤੁਹਾਡੇ ਵਾਸਤੇ ਜ਼ਿਆਦਾ ਤੋਂ ਜ਼ਿਆਦਾ ਘੋੜੀਆਂ ਦੀਆਂ ਵੀਡੀਓ ਲੈ ਕੇ ਆਈਏ। ਇਹ ਘੋੜੀ ਹੀਰੇ ਵਰਗੀ ਘੋੜੀ ਆ। ਮੈਂ ਹੀਰੇ ਵਰਗੀ ਘੋੜੀ ਕੋਈ ਐਵੇਂ ਨਹੀਂ ਕਹੀ, ਕੋਈ ਪੰਪ ਨਹੀਂ ਮਾਰ ਰਿਹਾ ਮੈਂ। ਜਿੰਨੀ ਗੱਲ ਹੋਊ ਆਪਾਂ ਸਾਰੀ ਤੁਹਾਡੇ ਨਾਲ ਸੱਚਾਈ 'ਚ ਦੱਸਣੀ ਆ। ਤੇ ਬਾਈ ਕਹਿੰਦਾ ਆਪਾਂ ਸਹੀ ਉਹੀ ਗੱਲ ਕਰਨੀ ਆ ਜਿਹੜੀ ਕਹਿੰਦਾ ਘੋੜੀ ਦੇ ਵਿੱਚ ਹੈਗੀ ਆ। ਇਹ ਘੋੜੀ ਦੋਸਤੋ 65 ਇੰਚ ਦੀ ਆ, ਤੁਸੀਂ ਜਾ ਕੇ ਮੌਕੇ ਤੇ ਫੱਟੀ ਨਾਲ ਚੈੱਕ ਕਰਕੇ ਦੇਖ ਸਕਦੇ ਹੋ। ਤੇ 4.25 ਸਾਲ ਬਾਈ ਹੋਣਿਆਂ ਨੇ ਉਮਰ ਦੱਸੀ। ਬਾਈ ਕਹਿੰਦਾ 4 ਸਾਲ 3 ਮਹੀਨੇ ਵੀ ਹੋ ਸਕਦੀ ਹੈ ਤੇ 4 ਮਹੀਨੇ ਵੀ ਹੋ ਸਕਦੀ ਹੈ ਕਹਿੰਦਾ। ਤੇ ਇਹ ਮੱਜੂਕੇ ਲਾਈਨ ਦੇ ਕਰਾਮਾਤੀ ਘੋੜੇ ਦੀ ਬੱਚੀ ਆ। ਤੇ ਬਾਈ ਕਹਿੰਦਾ ਮਨੂ ਸ਼ਰਮਾ ਹੋਣਿਆਂ ਕੋਲੇ ਕਹਿੰਦਾ ਜਿਹੜੀ ਨੀਲੀ ਰੰਗ ਦੀ ਘੋੜੀ ਆ ਜਿਹੜੀ ਵੱਡੀ ਸਾਰੀ, ਉਸ ਘੋੜੀ ਦੀ ਇਹ ਭੈਣ ਆ ਗਈ। ਤੇ ਸਵਾਰੀ ਸਵੂਰੀ ਦੀ ਐਨ ਕਹਿੰਦਾ ਬਿਲਕੁਲ ਜਮਾਂ ਚੰਗੀ ਤਰ੍ਹਾਂ ਵਧੀਆ ਸਾਊ ਸੀਲ ਸਵਾਰੀ ਕਰਾਉਂਦੀ ਹੈ। ਕਹਿੰਦਾ ਭਾਵੇਂ ਬੱਚਾ ਬੈਠ ਕੇ ਸਵਾਰੀ ਕਰ ਲੇ, ਕੋਈ ਲੱਤ ਨਹੀਂ ਮਾਰਦੀ, ਕੋਈ ਦੰਦੀ ਨਹੀਂ ਵੱਢਦੀ। ਤੇ ਬਾਕੀ ਇਹ 4 ਮਹੀਨਿਆਂ ਦੀ ਗੱਭਣ ਚੈੱਕ ਪਾਸ ਕਰਾਈ ਹੋਈ ਹੈ ਬਾਈ ਕਹਿੰਦਾ ਬਰਕਤ ਘੋੜੇ ਤੋਂ। ਬਰਕਤ ਘੋੜੇ ਦੀ ਸਕਰੀਨ ਤੇ ਤੁਸੀਂ ਫੋਟੋ ਦੇਖ ਲਓ, ਇਹ ਤੋਂ ਇਹ ਗੱਭਣ ਚੈੱਕ ਪਾਸ ਕਰਾਈ ਹੋਈ ਆ। ਇਹ ਘੋੜੀ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਤੇ ਪਿੰਡ ਆਪਣੇ ਜਿੱਥੇ ਸ਼ਾਨ ਘੋੜਾ ਹੁੰਦਾ ਸੀ ਪਹਿਲਾਂ, ਤੇ ਉੱਥੇ ਇਹ ਘੋੜੀ ਇਸ ਟਾਈਮ ਖੜ੍ਹੀ ਆ। ਤੇ ਬਾਈ ਦਾ ਨਾਮ ਹੈਗਾ ਜੱਸ, ਉਹਨਾਂ ਦਾ ਨੰਬਰ ਮੈਂ ਸਕਰੀਨ ਤੇ ਮੈਂਸ਼ਨ ਕਰਤਾ। ਸੋ ਜੇ ਕਿਸੇ ਵੀਰ ਭਾਈ ਨੂੰ ਚੰਗੀ ਲੱਗਦੀ ਆ ਘੋੜੀ, ਪਸੰਦ ਆ, ਤਾਂ ਬਾਈ ਹੁਣਾਂ ਨਾਲ ਸੰਪਰਕ ਕਰ ਸਕਦਾ। ਤੇ ਬਾਈ ਕਹਿੰਦਾ ਪਹਿਲਾਂ ਇੱਕ ਵਾਰੀ ਘੋੜੀ ਇਹ ਸੂਈ ਆ ਤੇ ਇਸ ਘੋੜੀ ਨੇ ਪਹਿਲਾਂ ਅਬਲਕ ਵਛੇਰੀ ਦਿੱਤੀ ਸੀ ਬਹੁਤ ਜ਼ਿਆਦਾ ਚੰਗੀ। ਉਹਦੀ ਵੀਡੀਓ ਵੀ ਮੈਂ ਤੁਹਾਡੇ ਨਾਲ ਸਾਂਝੀ ਕਰਤੀ, ਤੁਸੀਂ ਦੇਖ ਲਓ ਵੀ ਕਿੰਨਾ ਵਧੀਆ ਰਿਜ਼ਲਟ ਹੈ ਘੋੜੀ ਦਾ। ਤੇ ਇਹ ਮਾਰਵਾੜੀ ਬਲੱਡ ਦੀ, ਯਾਨੀ ਕਿ ਮੱਜੂਕੇ ਬਲੱਡ ਲਾਈਨ ਦੀ ਇਹ ਜਿਹੜੀ ਘੋੜੀ ਹੈ। ਤੇ ਮੱਜੂਕੇ ਬਲੱਡ ਲਾਈਨ ਦੀ ਆਪਾਂ ਸਵਾਰੀ ਨੂੰ ਤਾਂ ਸਾਰੇ ਹੀ ਜਾਣਦੇ ਆ, ਕਹਿੰਦੇ ਜੇ ਚੰਗਾ ਜਾਨਵਰ ਤੁਰਨ ਵਾਲਾ ਲੈਣਾ ਹੋਵੇ ਤਾਂ ਮੱਜੂਕੇ ਬਲੱਡ ਲਾਈਨ ਦਾ ਲੈ ਲਓ। ਤੇ ਹੁਣ ਤੁਸੀਂ ਚਾਅ ਵੀ ਪੂਰਾ ਕਰ ਸਕਦੇ ਹੋ ਬਰੀਡਿੰਗ ਵਾਸਤੇ ਵੀ, ਕਿਉਂ 65 ਇੰਚ ਹਾਈਟ ਹੈ ਘੋੜੀ ਦੀ, ਨਾਰਮਲ ਘੋੜਿਆਂ ਜਿੱਡੀ ਘੋੜੀ ਆ, 4.25 ਸਾਲ ਨਵੀਂ ਉਮਰ ਦੀ ਆ। ਬਾਕੀ ਮੱਜੂਕੇ ਬਲੱਡ ਲਾਈਨ ਦੀ ਘੋੜੀ ਆ, ਕਰਾਮਾਤੀ ਘੋੜੇ ਦੀ ਬੱਚੀ ਹੈਗੀ। ਸੋ ਜੇ ਕਿਸੇ ਵੀਰ ਨੂੰ ਪਸੰਦ ਆ ਤਾਂ ਬਾਈ ਦਾ ਨੰਬਰ ਸਕਰੀਨ ਤੇ ਦਿੱਤਾ ਹੈ, ਬਾਈ ਨੂੰ ਫੋਨ ਲਾ ਲਿਓ ਬੇਝਿਜਕ ਹੋ ਕੇ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸ ਦਿਓ।